ਇੱਕ ਗੱਲ ਗਰੰਟੀ ਆ ਕਿ ਜੇ ਜਿਸ ਤਰ੍ਹਾਂ ਪ੍ਰਸ਼ਾਸਨ ਮੇਰੇ ਨਾਲ ਲੱਗਾ ਹੋਇਆ, ਜੇ ਕਿਸੇ ਬੰਨੇ ਗੱਲ ਨਾ ਲੱਗੀ, ਪਹਿਲਾ ਸਟੈਪ ਨਹੀਂ ਮੈਂ ਚੁੱਕਣਾ। ਫਿਰ ਲੋਕਾਂ ਨੇ ਵੀ ਕਹਿਣਾ, ਪ੍ਰਸ਼ਾਸਨ ਨੇ ਵੀ ਕਹਿਣਾ, ਇਹਨੇ ਤੇ ਰੇਟ ਹੀ ਨਹੀਂ ਕੀਤੀ। ਪ੍ਰਸ਼ਾਸਨ ਨੂੰ ਇਹ ਲੱਗ ਰਿਹਾ ਵੀ ਹਨੇਰਾ ਹੋ ਜੇ, ਸ਼ਾਇਦ ਬੰਦੇ ਭੱਜ ਭੁੱਜ ਜਾਣ। ਮੇਰਾ ਜਿਹੜਾ ਵੀ ਮੈਂ ਜਿਹੜਾ ਜਿਹੜਾ ਵੀ ਮੇਰਾ ਲਾਈਵ ਸੁਣ ਰਿਹਾ, ਜਿਹੜਾ ਜਿਹੜਾ ਮੈਨੂੰ ਪਿਆਰ ਕਰਦਾ, ਜਿਹੜੀ ਜਿਹੜੀ ਨੁੱਕਰ 'ਚ ਬੈਠਾ, ਉਹ ਇੱਥੇ ਆ ਕੇ ਹੁਣ ਵੀ ਪਹੁੰਚੇ। ਲਾਨ 'ਚ ਗੱਦੇ ਲੱਗੇ ਆ, ਘਾਹ ਵਿਛਿਆ ਗੱਦੇ ਵਰਗਾ, ਆਣ ਕੇ ਇੱਥੇ ਲੰਮੇ ਪੈ ਜਾਓ। ਦਿਨ ਚੜ ਜੇ, ਦੋ ਦਿਨ ਚੜ ਜਾਣ, ਜਿੰਨੇ ਦਿਨ ਮਰਜ਼ੀ ਬਹਿਣਾ ਪੈ ਜੇ, ਬਿਲਕੁਲ ਠੋਕ ਕੇ ਖੜਾਂਗੇ ਇੱਥੇ। ਔਰ ਦੂਜੀ ਗੱਲ, ਮੈਂ ਪਹਿਲ ਨਹੀਂ ਕਰਨੀ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਮੈਂ ਕਿੰਨੀ ਦੇਰ ਪਹਿਲਾਂ ਲਾਈਵ ਹੋਇਆ ਸੀਗਾ, ਮੈਂ ਪਹਿਲ ਨਹੀਂ ਕਰਨੀ। ਕਈ ਆਰਓ ਇਹ ਫੋਨ ਕਰ ਕਰਕੇ ਕਹਿੰਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ। ਉਹ ਮੈਨੂੰ ਸਰਪੰਚੀਆਂ ਦੀ ਇਹਨਾਂ ਨੂੰ ਹੁਣ ਕੋਈ ਗੱਲ ਨਹੀਂ ਜੀ। ਇਹ ਇੱਕ ਸਾਲ ਦਾ ਪ੍ਰੈਸ਼ਰ ਤੇ ਇਹਦਾ ਪੰਜ ਸਾਲ ਦਾ ਪ੍ਰੈਸ਼ਰ ਨਹੀਂ ਇਹ ਚੱਲਿਆ। ਔਰ ਇਹ ਗੱਲ ਓਪਨਲੀ ਆ, ਕੋਈ ਇਹ ਨਾ ਸਮਝੇ ਕਿ ਐਵੇਂ ਦਬਕੇ ਮਾਰਦਾ। ਮੈਂ ਉਹੋ ਜਿਹੇ ਦਬਕੇ ਦੁਬਕੇ ਨਹੀਂ ਮਾਰਦਾ, ਪਰ ਇੱਕ ਗੱਲ ਗਰੰਟੀ ਇੱਕ ਗੱਲ ਗਰੰਟੀ ਆ ਕਿ ਜੇ ਜਿਸ ਤਰ੍ਹਾਂ ਪ੍ਰਸ਼ਾਸਨ ਮੇਰੇ ਨਾਲ ਲੱਗਾ ਹੋਇਆ, ਜੇ ਕਿਸੇ ਬੰਨੇ ਗੱਲ ਨਾ ਲੱਗੀ, ਪਹਿਲਾ ਸਟੈਪ ਨਹੀਂ ਮੈਂ ਚੁੱਕਣਾ। ਫਿਰ ਲੋਕਾਂ ਨੇ ਵੀ ਕਹਿਣਾ, ਪ੍ਰਸ਼ਾਸਨ ਨੇ ਵੀ ਕਹਿਣਾ, ਇਹਨੇ ਤੇ ਰੇਟ ਹੀ ਨਹੀਂ ਕੀਤੀ। ਪ੍ਰਸ਼ਾਸਨ ਨੂੰ ਇਹ ਲੱਗ ਰਿਹਾ ਵੀ ਹਨੇਰਾ ਹੋ ਜੇ, ਸ਼ਾਇਦ ਬੰਦੇ ਭੱਜ ਭੁੱਜ ਜਾਣ। ਮੇਰਾ ਜਿਹੜਾ ਵੀ ਮੈਂ ਜਿਹੜਾ ਜਿਹੜਾ ਵੀ ਮੇਰਾ ਲਾਈਵ ਸੁਣ ਰਿਹਾ, ਜਿਹੜਾ ਜਿਹੜਾ ਮੈਨੂੰ ਪਿਆਰ ਕਰਦਾ, ਜਿਹੜੀ ਜਿਹੜੀ ਨੁੱਕਰ 'ਚ ਬੈਠਾ, ਉਹ ਇੱਥੇ ਆ ਕੇ ਹੁਣ ਵੀ ਪਹੁੰਚੇ। ਲਾਨ 'ਚ ਗੱਦੇ ਲੱਗੇ ਆ, ਘਾਹ ਵਿਛਿਆ ਗੱਦੇ ਵਰਗਾ, ਆਣ ਕੇ ਇੱਥੇ ਲੰਮੇ ਪੈ ਜਾਓ। ਦਿਨ ਚੜ ਜੇ, ਦੋ ਦਿਨ ਚੜ ਜਾਣ, ਜਿੰਨੇ ਦਿਨ ਮਰਜ਼ੀ ਬਹਿਣਾ ਪੈ ਜੇ, ਬਿਲਕੁਲ ਠੋਕ ਕੇ ਖੜਾਂਗੇ ਇੱਥੇ। ਔਰ ਦੂਜੀ ਗੱਲ, ਮੈਂ ਪਹਿਲ ਨਹੀਂ ਕਰਨੀ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਮੈਂ ਕਿੰਨੀ ਦੇਰ ਪਹਿਲਾਂ ਲਾਈਵ ਹੋਇਆ ਸੀਗਾ, ਮੈਂ ਪਹਿਲ ਨਹੀਂ ਕਰਨੀ। ਕਈ ਆਰਓ ਇਹ ਫੋਨ ਕਰ ਕਰਕੇ ਕਹਿੰਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ। ਉਹ ਮੈਨੂੰ ਸਰਪੰਚੀਆਂ ਦੀ ਇਹਨਾਂ ਨੂੰ ਹੁਣ ਕੋਈ ਗੱਲ ਨਹੀਂ ਜੀ। ਇਹ ਇੱਕ ਸਾਲ ਦਾ ਪ੍ਰੈਸ਼ਰ ਤੇ ਇਹਦਾ ਪੰਜ ਸਾਲ ਦਾ ਪ੍ਰੈਸ਼ਰ ਨਹੀਂ ਇਹ ਚੱਲਿਆ। ਔਰ ਇਹ ਗੱਲ ਓਪਨਲੀ ਆ, ਕੋਈ ਇਹ ਨਾ ਸਮਝੇ ਕਿ ਐਵੇਂ ਦਬਕੇ ਮਾਰਦਾ। ਮੈਂ ਉਹੋ ਜਿਹੇ ਦਬਕੇ ਦੁਬਕੇ ਨਹੀਂ ਮਾਰਦਾ, ਪਰ ਇੱਕ ਗੱਲ ਗਰੰਟੀ।